ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਸਾਂਝ, ਰੂਹ ਤੋਂ ਰੂਹ ਤੱਕ ਦਾ ਸਫ਼ਰ, ਲੇਖਕ ਨਰਿੰਦਰ ਕੌਰ ਖੱਟੜਾ ਜੀ। ਮਾਏ ਨੀ ਇਹ ਰੋਗ ਅਵੱਲਾ ਲੱਗਿਆ ਦਿਲ ਨੂੰ ਮੇਰੇ, ਰੂਹ ਦੇ ਨਾਲ ਜਦ ਰੂਹ ਮਿਲ ਗਈ, ਮੁੱਕ ਗਏ ਜਾਤਾਂ ਪਾਤਾਂ ਦੇ ਝਮੇੜੇ। ਬੀਏ ਦੀ ਕਲਾਸ ਚੱਲ ਰਹੀ ਸੀ। ਮੈਡਮ ਨੇ ਕਲਾਸ ਵਿੱਚ ਉਹ ਬੱਚੇ ਖੜ੍ਹੇ ਕੀਤੇ ਸੀ ਜਿਨ੍ਹਾਂ ਨੇ ਅਜੇ ਤੱਕ ਨਾਵਲ ਪੂਰਾ ਨਹੀਂ ਪੜ੍ਹਿਆ ਸੀ। ਬਾਕੀ ਤਾਂ ਬਾਕੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ, ਜਸਪ੍ਰੀਤ ਬੇਟਾ, ਮੈਡਮ ਜੀ ਨੇ ਥੋੜ੍ਹਾ ਗੁੱਸੇ ਵਿੱਚ ਕਿਹਾ। ਜਸਪ੍ਰੀਤ ਬਹੁਤ ਹੁਸ਼ਿਆਰ ਸੀ, ਪਰ ਅੱਜ ਉਹ ਕਲਾਸ ਵਿੱਚ ਨਾਵਲ ਨਾ ਪੜ੍ਹਨ ਕਾਰਨ ਖੜ੍ਹੀ ਸੀ। ਇਸ ਦਾ ਅਫ਼ਸੋਸ ਮੈਡਮ ਨੂੰ ਵੀ ਬਹੁਤ ਸੀ, ਕਿਉਂਕਿ ਜਸਪ੍ਰੀਤ ਨੇ ਬੀਏ ਦੇ ਪਿਛਲੇ 2 ਸਾਲਾਂ ਵਿੱਚ ਕਦੀ ਇਸ ਤਰ੍ਹਾਂ ਨਹੀਂ ਸੀ ਕੀਤਾ। ਮੈਡਮ ਨੇ ਸਾਰੀ ਜਮਾਤ ਨੂੰ ਬੈਠਣ ਲਈ ਕਿਹਾ। ਮੈਡਮ ਨੇ ਜਾਂਦੇ-ਜਾਂਦੇ ਜਸਪ੍ਰੀਤ ਨੂੰ ਸਟਾਫ ਰੂਮ ਵਿੱਚ ਆਉਣ ਲਈ ਕਿਹਾ। ਤੁਸੀਂ ਝੂਠ ਕਿਉਂ ਬੋਲਿਆ? ਰਾਤ ਤਾਂ ਕਿਹਾ ਸੀ ਨਾਵਲ ਪੂਰਾ ਪੜ੍ਹਿਆ ਹੋਇਆ, ਫਿਰ ਜਮਾਤ ਵਿੱਚ ਝੂਠ ਕਿਉਂ ਬੋਲਿਆ? ਸੁਖਰਾਜ ਨੇ ਜਸਪ੍ਰੀਤ ਤੋਂ ਪੁੱਛਿਆ। ਮੇਰਾ ਮਨ ਨਹੀਂ ਸੀ ਤਾਂ ਮੈਂ ਬੋਲ ਦਿੱਤਾ, ਜਸਪ੍ਰੀਤ ਨੇ ਸੁਖਰਾਜ ਨੂੰ ਕਿਹਾ। ਅੱਛਾ, ਚਲੋ ਹੁਣ ਆਪਾਂ ਕੰਟੀਨ ਵਿੱਚ ਚੱਲ ਕੇ ਬੈਠਦੇ ਹਾਂ ਤੇ ਗੱਪਾਂ ਮਾਰਦੇ ਹਾਂ, ਸੁਖਰਾਜ ਨੇ ਕਿਹਾ। ਪਰ ਜੱਸੀ ਨੂੰ ਤਾਂ ਮੈਡਮ ਜੀ ਨੇ ਬੁਲਾਇਆ ਸੀ, ਸੀਰਤ ਨੇ ਕਿਹਾ। ਜਸਪ੍ਰੀਤ ਇਹ ਸੁਣ ਕੇ ਸੋਚਣ ਲੱਗ ਪਈ। ਉਹ ਜਾਣਦੀ ਸੀ ਕਿ ਮੈਡਮ ਨੇ ਇਹੀ ਪੁੱਛਣਾ ਸੀ ਕਿ ਤੁਸੀਂ ਪੜ੍ਹ ਕੇ ਕਿਉਂ ਨਹੀਂ ਆਏ? ਅੱਜ ਕੱਲ੍ਹ ਧਿਆਨ ਪੜ੍ਹਾਈ ਵਿੱਚ ਨਹੀਂ ਹੈ, ਕਿੱਥੇ ਹੁੰਦਾ ਤੇਰਾ? ਇਹ ਤਕਰੀਬਨ ਸਭ ਨੂੰ ਪਤਾ ਹੀ ਸੀ। ਚਲੋ, ਹੁਣ ਕਰ ਵੀ ਕੀ ਸਕਦੇ ਹਾਂ। ਜਸਪ੍ਰੀਤ ਨੇ ਸਟਾਫ ਰੂਮ 'ਚ ਜਾਣ ਤੋਂ ਮਨ੍ਹਾ ਕਰ ਦਿੱਤਾ। ਸਾਰੇ ਜਣੇ ਕੰਟੀਨ ਵੱਲ ਨੂੰ ਤੁਰ ਪਏ। ਜਸਪ੍ਰੀਤ ਪਹਿਲੇ 2 ਸਾਲ ਜਮਾਤ ਵਿੱਚ ਅੱਵਲ ਦਰਜੇ ਦੀ ਵਿਦਿਆਰਥਣ ਰਹੀ ਸੀ। ਉਹ ਪਹਿਲਾਂ-ਪਹਿਲਾਂ ਇੰਨਾ ਖਾਸ ਕਿਸੇ ਨਾਲ ਗੱਲਬਾਤ ਵੀ ਨਹੀਂ ਸੀ ਕਰਦੀ। ਫਿਰ ਹੌਲੀ-ਹੌਲੀ ਉਸ ਦੀ ਸੁਖਰਾਜ ਨਾਲ ਜਾਣ ਪਹਿਚਾਣ ਹੋ ਗਈ। ਜਸਪ੍ਰੀਤ ਤੇ ਸੁਖਰਾਜ ਦਾ ਆਪਸ ਵਿੱਚ ਬਹੁਤ ਗੂੜ੍ਹਾ ਰਿਸ਼ਤਾ ਸੀ। ਇਹ ਰਿਸ਼ਤਾ ਦੁਨਿਆਵੀ ਰਿਸ਼ਤਿਆਂ ਤੋਂ ਅੱਗੇ ਕਿਤੇ ਨਿਕਲ ਚੁੱਕਾ ਸੀ। ਦੋਵਾਂ ਦਾ ਰੂਹਾਨੀ ਪਿਆਰ ਸੀ। ਦੁਨੀਆ ਵਾਲੇ ਜੋ ਮਰਜ਼ੀ ਸਮਝਣ, ਪਰ ਉਹਨਾਂ ਦੇ ਰਿਸ਼ਤੇ ਬਾਰੇ ਜਾਂ ਇਹ ਦੋਨੋਂ ਹੀ ਜਾਣਦੇ ਸਨ ਤੇ ਜਾਂ ਰੱਬ ਜਾਣਦਾ ਸੀ। ਸੁਖਰਾਜ ਵੀ ਪੜ੍ਹਨ ਵਿੱਚ ਠੀਕ-ਠਾਕ ਸੀ, ਪਰ ਉਹ ਖੇਡਣ ਵਿੱਚ ਅੱਗੇ ਸੀ। ਹਰ ਵਾਰ ਉਹ ਖੇਡਾਂ ਵਿੱਚੋਂ ਜਿੱਤ ਕੇ ਹੀ ਆਉਂਦਾ ਸੀ।
ਉਹਨਾਂ ਦੀ ਕਾਲਜ ਦੀ ਜ਼ਿੰਦਗੀ ਵਧੀਆ ਲੰਘ ਰਹੀ ਸੀ। ਜੇਕਰ ਕਿਸੇ ਕਾਰਨ ਕਰਕੇ ਸੁਖਰਾਜ ਦਾ ਕੰਮ ਪਿੱਛੇ ਰਹਿ ਜਾਂਦਾ ਤਾਂ ਜਸਪ੍ਰੀਤ ਉਸ ਦੀ ਪੂਰੀ ਸਹਾਇਤਾ ਕਰਕੇ ਆਪਣੇ ਨਾਲ ਰੱਖਦੀ। ਉਹਨਾਂ ਦੀ ਇਹ ਪਾਕ ਮੁਹੱਬਤ ਬਾਰੇ ਸਭ ਨੂੰ ਪਤਾ ਸੀ। ਬੀਏ ਪਾਸ ਕਰਨ ਉਪਰੰਤ ਦੋਹਾਂ ਨੇ ਐਮਏ ਵਿੱਚ ਦਾਖਲਾ ਲੈ ਲਿਆ। ਦੋਨੇ ਹਮੇਸ਼ਾ ਨਾਲ-ਨਾਲ ਰਹਿੰਦੇ। ਉਹਨਾਂ ਦੀ ਇਸ ਮੁਹੱਬਤ ਦਾ ਅਸਰ ਕਦੀ ਵੀ ਪੜ੍ਹਾਈ ਤੇ ਨਹੀਂ ਸੀ ਦਿਸਿਆ। ਉਹ ਦੋਵੇਂ ਜਣੇ ਵਿਹਲੇ ਸਮੇਂ ਵਿੱਚ ਨੈਟ ਦੇ ਪੇਪਰ ਦੀ ਤਿਆਰੀ ਵੀ ਕਰਦੇ। ਜਦ ਐਮਏ ਦੀ ਪੜ੍ਹਾਈ ਪੂਰੀ ਹੋਣ ਵਾਲੀ ਸੀ, ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਇੱਕ ਦਿਨ ਜਸਪ੍ਰੀਤ ਬਹੁਤ ਉਦਾਸ ਜਿਹੀ ਜਮਾਤ ਵਿੱਚ ਆਈ। ਸੁਖਰਾਜ ਇਹ ਦੇਖ ਕੇ ਡਰ ਗਿਆ। ਜਮਾਤ ਖਤਮ ਹੋਣ ਉਪਰੰਤ ਜਸਪ੍ਰੀਤ ਬਾਹਰ ਹੀ ਖੜ੍ਹੀ ਲੱਗੀ ਤਾਂ ਸੁਖਰਾਜ ਨੇ ਰੋਕ ਕੇ ਉਸ ਦੇ ਦੁਖੀ ਹੋਣ ਦਾ ਕਾਰਨ ਪੁੱਛਿਆ। ਜਸਪ੍ਰੀਤ ਨੇ ਕਿਹਾ ਕਿ ਮੇਰੇ ਪਰਿਵਾਰ ਵਾਲੇ ਮੇਰੇ ਵਿਆਹ ਦੀ ਗੱਲ ਕਰ ਰਹੇ ਸੀ। ਸੁਖਰਾਜ ਨੇ ਜਸਪ੍ਰੀਤ ਨੂੰ ਆਪਣੇ ਬਾਰੇ ਘਰ ਦੱਸਣ ਲਈ ਕਿਹਾ। ਜਦੋਂ ਜਸਪ੍ਰੀਤ ਨੇ ਗੱਲ ਕੀਤੀ ਤਾਂ ਘਰ ਵਿੱਚ ਸਾਰੇ ਇਸ ਗੱਲ ਤੋਂ ਨਾਰਾਜ਼ ਸਨ ਕਿ ਉਸ ਮੁੰਡੇ ਦੀ ਜਾਤ ਜਸਪ੍ਰੀਤ ਦੀ ਜਾਤ ਤੋਂ ਅਲੱਗ ਸੀ। ਪਰਿਵਾਰ ਵਾਲਿਆਂ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ। ਜਸਪ੍ਰੀਤ ਦਾ ਰੋ-ਰੋ ਕੇ ਬੁਰਾ ਹਾਲ ਸੀ। ਜਸਪ੍ਰੀਤ ਦੀ ਮਾਤਾ ਜੀ ਕਮਰੇ ਵਿੱਚ ਆਉਂਦੇ ਨੇ ਤੇ ਜਸਪ੍ਰੀਤ ਨੂੰ ਸਮਝਾਉਣ ਦਾ ਯਤਨ ਕਰਦੇ ਨੇ। ਜਸਪ੍ਰੀਤ ਦੇ ਮਾਤਾ ਜੀ ਬੋਲਦੇ ਨੇ, ਪੁੱਤਰ, ਅਸੀਂ ਤੁਹਾਡਾ ਬੁਰਾ ਨਹੀਂ ਚਾਹੁੰਦੇ, ਪਰ ਉਹ ਮੁੰਡਾ ਸਾਡੀ ਜਾਤ ਦਾ ਨਹੀਂ ਹੈ। ਉਹ ਸਾਡੀ ਬਰਾਬਰੀ ਦਾ ਨਹੀਂ ਹੈ। ਅਸੀਂ ਉੱਥੇ ਤੇਰਾ ਵਿਆਹ ਕਿਵੇਂ ਕਰ ਸਕਦੇ ਹਾਂ? ਮੰਮੀ ਜੀ, ਤੁਸੀਂ ਕਿਹੜੀ ਦੁਨੀਆ 'ਚ ਰਹਿ ਰਹੇ ਹੋ? ਅੱਜ ਕੱਲ੍ਹ ਕੋਈ ਇਹਨਾਂ ਗੱਲਾਂ ਵਿੱਚ ਵਿਸ਼ਵਾਸ ਨਹੀਂ ਕਰਦਾ। ਤੁਸੀਂ ਇਹ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਜਸਪ੍ਰੀਤ ਰੋਂਦੇ ਹੋਏ ਬੋਲਦੀ ਹੈ। ਪਰ ਪੁੱਤਰ ਜੀ, ਤੁਹਾਡੇ ਪਿਤਾ ਜੀ ਨੂੰ ਇਹ ਕੌਣ ਸਮਝਾਵੇਗਾ? ਜਦੋਂ ਅਗਲਾ ਦਿਨ ਚੜ੍ਹਿਆ ਤਾਂ ਜਸਪ੍ਰੀਤ ਨੇ ਸੁਖਰਾਜ ਨੂੰ ਸਭ ਕੁਝ ਦੱਸ ਦਿੱਤਾ। ਸੁਖਰਾਜ ਜਸਪ੍ਰੀਤ ਦੇ ਰੋਣ ਕਰਕੇ ਪਰੇਸ਼ਾਨ ਸੀ। ਉਹ ਕਦੇ ਵੀ ਜਸਪ੍ਰੀਤ ਨੂੰ ਦੁਖੀ ਨਹੀਂ ਸੀ ਦੇਖ ਸਕਦਾ। ਸੁਖਰਾਜ ਨੇ ਜਸਪ੍ਰੀਤ ਨੂੰ ਬਹੁਤ ਸਮਝਾਇਆ, ਪਰ ਜਸਪ੍ਰੀਤ ਦੇ ਅੱਥਰੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ।
ਇਹ ਦੇਖ ਕੇ ਸੁਖਰਾਜ ਦੀਆਂ ਅੱਖਾਂ ਵਿੱਚ ਆਪ ਮੁਹਾਰੇ ਅੱਥਰੂ ਵਹਿਣ ਲੱਗ ਪਏ। ਜਸਪ੍ਰੀਤ ਨੇ ਆਪਣੇ ਆਪ ਨੂੰ ਸੰਭਾਲਿਆ। ਜਸਪ੍ਰੀਤ ਦੇ ਪਰਿਵਾਰ ਵਾਲੇ ਜਸਪ੍ਰੀਤ ਲਈ ਮੁੰਡਾ ਲੱਭਣ ਲੱਗ ਪਏ। ਜਸਪ੍ਰੀਤ ਆਪਣੇ ਪਾਪਾ ਨੂੰ ਬਹੁਤ ਹੀ ਪਿਆਰ ਨਾਲ ਕਹਿੰਦੀ ਹੈ ਕਿ ਪਾਪਾ, ਪਾਪਾ ਜੀ, ਜੇਕਰ ਤੁਸੀਂ ਜਿੱਦੀ ਹੋ ਤਾਂ ਮੈਂ ਵੀ ਤੁਹਾਡੀ ਹੀ ਬੇਟੀ ਹਾਂ। ਮੈਂ ਸੁਖਰਾਜ ਦਾ ਇੰਤਜ਼ਾਰ ਕਰਾਂਗੀ। ਮਾਤਾ-ਪਿਤਾ ਨੇ ਕਿੰਨੇ ਰਿਸ਼ਤੇ ਦੇਖੇ, ਪਰ ਜਸਪ੍ਰੀਤ ਆਪਣੀ ਜਿੱਦ ਤੇ ਕਾਇਮ ਸੀ। ਪੜ੍ਹਾਈ ਖਤਮ ਕਰਨ ਤੋਂ ਬਾਅਦ ਸੁਖਰਾਜ ਨੇ ਪ੍ਰਾਈਵੇਟ ਕੰਪਨੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਸੁਖਰਾਜ ਭਾਵੇਂ ਕੰਮ ਕਰਦਾ ਸੀ, ਪਰ ਉਸ ਦਾ ਮਨ ਉਸ ਕੰਮ ਵਿੱਚ ਨਹੀਂ ਸੀ ਲੱਗਦਾ, ਪਰ ਉਹ ਕੰਮ ਕਰਦਾ ਰਿਹਾ। ਜਸਪ੍ਰੀਤ ਦੀ ਵੱਡੀ ਭੈਣ ਹਰਪ੍ਰੀਤ ਦਾ ਵਿਆਹ 3 ਸਾਲ ਪਹਿਲਾਂ ਹੋਇਆ ਸੀ। ਉਹ ਮੁੰਡਾ ਬਹੁਤ ਵਧੀਆ ਸੀ, ਵਧੀਆ ਖਾਨਦਾਨ ਦਾ ਸੀ। ਉਹਨਾਂ ਕੋਲ ਬਹੁਤ ਜ਼ਮੀਨ ਜਾਇਦਾਦ ਸੀ। ਪਰ ਵਿਆਹ ਤੋਂ ਬਾਅਦ ਪਤਾ ਲੱਗਿਆ ਕਿ ਉਹ ਮੁੰਡਾ ਨਸ਼ਾ ਕਰਦਾ ਹੈ ਤੇ ਉਸਨੇ ਸਾਰਾ ਕੁਝ ਨਸ਼ੇ ਵਿੱਚ ਹੀ ਵਹਾ ਦਿੱਤਾ ਹੈ। ਇਸ ਤੋਂ ਬਾਅਦ ਉਹ ਆਪਣੀ ਪਤਨੀ ਤੇ 1 ਸਾਲ ਦੀ ਬੇਟੀ ਨੂੰ ਛੱਡ ਕੇ ਚੱਲ ਵਸਿਆ। ਹਰਪ੍ਰੀਤ ਨੇ ਬਹੁਤ ਮਿੰਨਤਾਂ ਤਰਲੇ ਕੀਤੇ, ਪਰ ਸਹੁਰੇ ਪਰਿਵਾਰ ਅੱਗੇ ਕੋਈ ਵੀ ਉਸਦੀ ਪੇਸ਼ ਨਾ ਚੱਲੀ। 3 ਸਾਲ ਬਾਅਦ ਜਸਪ੍ਰੀਤ ਦੀ ਭੈਣ ਹਰਪ੍ਰੀਤ ਵਿਧਵਾ ਹੋ ਕੇ ਦਰ ਤੇ ਆ ਕੇ ਬੈਠ ਗਈ। ਜਸਪ੍ਰੀਤ ਆਪਣੀ ਭੈਣ ਨੂੰ ਬਹੁਤ ਪਿਆਰ ਕਰਦੀ ਸੀ। ਉਹ ਆਪਣੀ ਭੈਣ ਤੇ ਭਾਣਜੀ ਦਾ ਵੀ ਖਿਆਲ ਰੱਖਦੀ ਸੀ। ਥੋੜ੍ਹੇ ਸਮੇਂ ਬਾਅਦ ਜਸਪ੍ਰੀਤ ਲਈ ਬਹੁਤ ਵੱਡੇ ਘਰ ਦਾ ਰਿਸ਼ਤਾ ਆਇਆ। ਜਸਪ੍ਰੀਤ ਨੇ ਸਾਫ਼ ਮਨ੍ਹਾ ਕਰ ਦਿੱਤਾ। ਜਸਪ੍ਰੀਤ ਦੀ ਭੈਣ ਨੂੰ ਸਭ ਪਤਾ ਸੀ, ਪਰ ਅੱਜ ਉਹ ਇਹ ਸਮਝ ਗਈ ਸੀ ਕਿ ਜਸਪ੍ਰੀਤ ਉਸ ਨਾਲੋਂ ਵੱਡੀ ਹੋ ਗਈ ਸੀ। ਜਸਪ੍ਰੀਤ ਤੇ ਹਰਪ੍ਰੀਤ ਉਸ ਰਾਤ ਸੌਣ ਲੱਗੇ ਤਾਂ ਹਰਪ੍ਰੀਤ ਨੇ ਜਸਪ੍ਰੀਤ ਨੂੰ ਦੱਸਿਆ ਕਿ ਉਹਦੀ ਜ਼ਿੰਦਗੀ 'ਚ ਇੱਕ ਮੁੰਡਾ ਉਸ ਨੂੰ ਬਹੁਤ ਪਿਆਰ ਕਰਦਾ ਸੀ, ਪਰ ਹਰਪ੍ਰੀਤ ਨੇ ਕਦੀ ਵੀ ਉਸ ਦਾ ਘਰ ਵਿੱਚ ਜ਼ਿਕਰ ਨਾ ਕੀਤਾ। ਹਰਪ੍ਰੀਤ ਨੇ ਜਸਪ੍ਰੀਤ ਨੂੰ ਕਿਹਾ, "ਜੱਸੀ, ਤੂੰ ਪਿੱਛੇ ਨਾ ਹਟੀਂ, ਤਾਂ ਮੇਰੇ ਵਾਂਗ ਪਛਤਾਵਾ ਰਹੇਗਾ ਤੈਨੂੰ। ਮੈਨੂੰ ਵੀ ਅੱਜ ਪਛਤਾਵਾ ਹੈ ਕਿ ਕਾਸ਼ ਮੈਂ ਵੀ ਘਰ ਗੱਲ ਕੀਤੀ ਹੁੰਦੀ, ਪਰ ਅਫਸੋਸ ਹੁਣ ਕੁਝ ਵੀ ਨਹੀਂ ਹੋ ਸਕਦਾ।" ਅਗਲੇ ਦਿਨ ਪਿਤਾ ਨੇ ਗੁੱਸੇ ਵਿੱਚ ਆ ਕੇ ਕਿਹਾ, "ਜੇਕਰ ਤੇਰੀ ਇਹ ਹੀ ਮਰਜ਼ੀ ਹੈ ਤਾਂ ਠੀਕ ਹੈ, ਅਸੀਂ ਤੇਰਾ ਵਿਆਹ ਉੱਥੇ ਕਰਦੇ ਹਾਂ, ਪਰ ਸਾਡੇ ਲਈ ਤੂੰ ਹਮੇਸ਼ਾ ਲਈ ਮਰ ਜਾਏਂਗੀ।" ਜਸਪ੍ਰੀਤ ਰੋਂਦੇ ਹੋਏ ਕਹਿੰਦੀ ਹੈ ਕਿ ਮੈਂ ਨਹੀਂ ਤੁਹਾਨੂੰ ਛੱਡ ਸਕਦੀ, ਮੈਂ ਨਹੀਂ ਕਰਵਾਉਣਾ ਵਿਆਹ। ਜਿਵੇਂ ਤੁਸੀਂ ਬੋਲੋਗੇ ਮੈਂ ਉਵੇਂ ਹੀ ਕਰਾਂਗੀ ਪਿਤਾ ਜੀ। ਜਸਪ੍ਰੀਤ ਨੇ ਰੋਂਦੇ ਹੋਏ ਜ਼ਮੀਨ ਤੇ ਬੈਠ ਗਈ।
ਉਹ ਅੱਜ ਆਪਣੇ ਫੈਸਲੇ ਤੋਂ ਹਾਰ ਗਈ ਸੀ। ਹਾਰ ਗਈ ਸੀ ਉਹ ਆਪਣੇ ਮਾਪਿਆਂ ਦੀ ਜਿੱਦ ਅੱਗੇ। ਨਹੀਂ ਪਾਪਾ, ਤੁਸੀਂ ਜੱਸੀ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ। ਮੈਂ ਤੁਹਾਨੂੰ ਜੱਸੀ ਦੀ ਜ਼ਿੰਦਗੀ ਖਰਾਬ ਨਹੀਂ ਕਰਨ ਦੇਵਾਂਗੀ, ਹਰਪ੍ਰੀਤ ਨੇ ਆਪਣੇ ਪਾਪਾ ਨੂੰ ਕਿਹਾ। ਹਰਪ੍ਰੀਤ ਬੇਟਾ, ਤੂੰ ਨਾ ਬੋਲ। ਪਾਪਾ ਨੇ ਤੁਹਾਡੇ ਬੁਰਾ ਨਹੀਂ ਕਰਨਗੇ, ਚੰਗਾ ਹੀ ਕਰਨਗੇ ਤੁਹਾਡਾ, ਦਾਦੀ ਮਾਂ ਨੇ ਆ ਕੇ ਕਿਹਾ। ਚੰਗਾ? ਚੰਗਾ ਕੀ ਕਰਨਗੇ? ਜਿਵੇਂ ਮੇਰੇ ਨਾਲ ਚੰਗਾ ਕੀਤਾ ਉਦਾਂ ਜੱਸੀ ਨਾਲ ਵੀ ਚੰਗਾ ਕਰ ਦੇਣਗੇ। ਜੱਸੀ ਵੀ ਸਾਰੀ ਉਮਰ ਮੇਰੇ ਵਾਂਗ ਇੱਥੇ ਹੀ ਘਰ ਬੈਠੀ ਰਹੇਗੀ। ਚੰਗਾ ਕਰ ਦੇਣਗੇ, ਹਰਪ੍ਰੀਤ ਨੇ ਗੁੱਸੇ ਵਿੱਚ ਕਿਹਾ। ਹਰਪ੍ਰੀਤ ਬੇਟਾ, ਇਹ ਕੀ ਕਹਿ ਰਹੇ ਹੋ ਤੁਸੀਂ? ਮਾਂ ਨੇ ਕਿਹਾ। ਕੁਝ ਨਹੀਂ, ਉਹ ਹੀ ਕਿਹਾ ਜੋ ਸੱਚ ਹੈ। ਤੁਸੀਂ ਕੀ ਦੇਖ ਕੇ ਰਿਸ਼ਤਾ ਕੀਤਾ ਸੀ? ਜ਼ਮੀਨ? ਪੈਸਾ? ਪਰ ਮੈਂ ਤਾਂ ਜ਼ਮੀਨ ਨਾਲ ਰਹੀ ਹਾਂ ਨਾ ਪੈਸੇ ਨਾਲ। ਕੀ ਸੋਚ ਕੇ ਕਰਦੇ ਤੁਸੀਂ ਰਿਸ਼ਤੇ? ਅਸੀਂ ਇਨਸਾਨ ਹੁੰਦੇ ਹਾਂ, ਕੋਈ ਚੀਜ਼ ਨਹੀਂ ਵੀ ਸਾਨੂੰ ਸਿਰਫ ਪੈਸਾ ਤੇ ਜ਼ਮੀਨ ਹੀ ਚਾਹੀਦੀ ਹੈ। ਸਾਨੂੰ ਤਾਂ ਪਿਆਰ ਤੇ ਇੱਜ਼ਤ ਚਾਹੀਦੀ ਹੈ, ਬਾਕੀ ਕੁਝ ਨਹੀਂ, ਹਰਪ੍ਰੀਤ ਗੁੱਸੇ ਵਿੱਚ ਬੋਲ ਰਹੀ ਸੀ। ਸਾਰਾ ਪਰਿਵਾਰ ਹਰਪ੍ਰੀਤ ਦੀਆਂ ਗੱਲਾਂ ਨੂੰ ਗੌਰ ਨਾਲ ਸੁਣ ਰਿਹਾ ਸੀ। ਇਹਨਾਂ ਨੂੰ ਅੰਦਰ ਲੈ ਜਾ ਭਾਈ, ਇਹ ਤਾਂ ਬਹੁਤ ਬੋਲਦੀਆਂ ਨੇ। ਜ਼ੁਬਾਨਾਂ ਦੇਖ ਕਿਵੇਂ ਕੈਂਚੀ ਵਾਂਗ ਚੱਲਦੀਆਂ ਨੇ ਇਹਨਾਂ ਦੀਆਂ, ਦਾਦੀ ਮਾਂ ਨੇ ਕਿਹਾ। ਨਹੀਂ, ਕਿਉਂ? ਹੁਣ ਸੱਚ ਨਹੀਂ ਸੁਣਿਆ ਜਾਂਦਾ? ਤੁਸੀਂ ਬੜੀ ਜਲਦੀ ਕਹਿ ਦਿੱਤਾ ਕਿ ਜੇਕਰ ਜੱਸੀ ਨਾ ਮੰਨੀ ਤਾਂ ਸੁਖਰਾਜ ਨਾਲ ਵਿਆਹ ਕਰਾਉਣ ਤੋਂ ਬਾਅਦ ਉਹ ਤੁਹਾਡੇ ਲਈ ਮਰ ਜਾਏਗੀ। ਇਹ ਗੱਲ ਮੈਂ ਨਹੀਂ ਬੋਲੀ? ਤੁਸੀਂ ਮੇਰੇ ਨਾਲ ਜੋ ਕੀਤਾ, ਉਹ ਕਿੱਥੇ ਤੱਕ ਸਹੀ ਕੀਤਾ, ਦੱਸੋ? ਕਿਉਂ ਨਹੀਂ ਸਮਝਦੇ ਤੁਸੀਂ? ਇਹ ਫੋਕੀ ਸ਼ੋਹਰਤ ਨਹੀਂ ਚਾਹੀਦੀ ਸਾਨੂੰ। ਜੱਸੀ ਦੀ ਜ਼ਿੰਦਗੀ ਬਖਸ਼ ਦਿਓ। ਮੈਂ ਹੱਥ ਜੋੜਦੀ ਹਾਂ ਤੁਹਾਡੇ ਅੱਗੇ। ਹਰਪ੍ਰੀਤ ਉੱਚੀ ਉੱਚੀ ਰੋ ਰਹੀ ਸੀ। ਨਾ ਧੀਏ, ਨਾ, ਹੱਥ ਨਾ ਬੰਨ੍ਹ, ਮੈਂ ਗੁਨਾਹਗਾਰ ਹਾਂ ਤੇਰਾ। ਹੱਥ ਮੈਂ ਜੋੜਦਾਂ, ਬਸ ਚੁੱਪ ਕਰਕੇ ਬਹਿ ਜਾ ਧੀਏ, ਪਿਤਾ ਨੇ ਆਪਣੀ ਗਲਤੀ ਨੂੰ ਸਮਝਦਿਆਂ ਕਿਹਾ। ਮੇਰੀਆਂ ਧੀਆਂ ਨੂੰ ਅਸੀਂ ਸਮਝ ਹੀ ਨਹੀਂ ਸਕੇ। ਧੀਆਂ ਨੂੰ ਰੱਬ ਹਮੇਸ਼ਾ ਖੁਸ਼ ਰੱਖੇ, ਮਾਂ ਨੇ ਖੁਸ਼ੀ ਜ਼ਾਹਰ ਕਰਦੇ ਹੋਏ ਕਿਹਾ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਥੋੜ੍ਹੇ ਦਿਨਾਂ ਬਾਅਦ ਜਸਪ੍ਰੀਤ ਤੇ ਸੁਖਰਾਜ ਦਾ ਮੰਗਣਾ ਕਰ ਦਿੱਤਾ ਗਿਆ। ਦੋਵੇਂ ਬਹੁਤ ਖੁਸ਼ ਸਨ। 6 ਮਹੀਨੇ ਬਾਅਦ ਦੋਵਾਂ ਦਾ ਵਿਆਹ ਵੀ ਕਰ ਦਿੱਤਾ ਗਿਆ। ਆਖਰ ਸੱਚੇ ਬੰਦਿਆਂ ਦੀ ਜਿੱਤ ਹੀ ਹੋਈ।
ਦੋਵੇਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸਨ। ਵਿਆਹ ਤੋਂ 2-3 ਮਹੀਨੇ ਬਾਅਦ ਜਸਪ੍ਰੀਤ ਤੇ ਸੁਖਰਾਜ ਦਾ ਨੈੱਟ ਦਾ ਪੇਪਰ ਵੀ ਪਾਸ ਹੋ ਗਿਆ। ਉਹ ਦੋਵੇਂ ਜਣੇ ਕਾਲਜ ਵਿੱਚ ਪੜ੍ਹਾਉਣ ਲੱਗ ਪਏ। ਜਸਪ੍ਰੀਤ ਤੇ ਸੁਖਰਾਜ ਨੇ ਆਪਣੀ ਮੁਹੱਬਤ ਨੂੰ ਸੂਝ-ਬੂਝ ਨਾਲ ਹਾਸਲ ਕੀਤਾ। ਆਖਰ ਸੱਚੇ ਪਿਆਰ ਦੀ ਜਿੱਤ ਜੋ ਹੋਈ। ਨਰਿੰਦਰ ਕੌਰ ਖੱਟੜਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।